340 ਰੁਪਏ ਬਣਦੇ ਨੇ ਜਲੂਸ ਕੱਢੇ ਚ ਕੋਈ ਫਾਇਦਾ ਨਹੀਂ ਨਾ ਦੇ ਦੇ ਪੈਸੇ
ਓ ਯਾਰ 3500 ਪਿੱਛੇ ਕਿਉਂ ਜਲੂਸ ਕੱਢ ਦਾਂਗਾ ਦੇ ਦੂੰਗਾ ਭੱਜਿਆ ਚੱਲਿਆ ਮੈਂ ਹਾਂ ਬਈ।
ਤਰਸੇਮ ਹਿਸਾਬ ਤਾਂ ਫੇਰ ਕਰੀ ਪਹਿਲਾਂ ਤੂੰ ਦੱਸ ਵਿਆਹ ਦਾ ਕਾਰਡ ਪਹੁੰਚ ਗਿਆ ਤੇਰੇ ਲਵੇ ਤੇ ਨਾਲੇ ਤਿਆਰੀ ਕਰ ਲੈ ਠੀਕ ਆ ਬਰਾਤ ਚੱਲਣਾ ਤੈਂ ਇੱਕ ਮ-
ਹਾਂ। ਤੇਰੇ ਵਿਆਹ ਦਾ ਕਾਰਡ ਪਹੁੰਚ ਗਿਆ ਮੇਰੇ ਕੋਲੇ ਵਿਆਹ ਰਾਹ ਚੱਲਾਂਗੇ
ਉਹ ਤੈਨੂੰ ਕਿਹਨੇ ਦਿੱਤੀ ਬਹੂ
ਉਹ ਦੇਤੀ ਯਾਰ ਲਾਲਾ ਯਾਰ ਚੁੱਪ ਕਰ ਜਾ ਯਾਰ ਇਹਦੇ ਤਰਸੇਮ ਇਹਦੇ ਨਾਲ ਮਣੀ ਘੱਟ ਬਣਦੇ ਮੇਰੀ ਤੂੰ ਮੈਨੂੰ ਇੱਕ ਸਲਾਹ ਦੇ ਤੇਰੀ ਭਰਜਾਈ ਜਿੱਦ ਕਰੀ ਜਾਂਦੀ ਹੈਗੀ ਉਹ ਕਹਿੰਦੀ ਵਿਆਹ ਕਿਹੜਾ ਰੋਜ਼-ਰੋਜ਼ ਹੋਣਾਗਾ ਵੀ ਇੱਕ ਵਾਰੀ ਹੋਣਾਗਾ ਉਹ ਯਾਰ ਅੱਜ ਦਾ ਚੱਲਦਾ ਹੁਣ ਤਾਂ ਤੇ ਮੈਨੂੰ ਗੱਡੀ ਚਾਹੀਦੀ ਹੈ ਵਧੀਆ ਜੀ ਜਿਹਦੇ ਵਿੱਚ ਬਾਹਰੇ ਖੜ ਕੇ ਫੋਟੋਆਂ ਕਰਾ ਲਈਏ ਸੀ ਦੋਨੇ ਜਣੀਆਂ ਐਂ ਐਂ
ਲਾਲਾ ਜੇ ਤੇਰਾ ਨਹੀਂ ਹੋਇਆ ਇਹਦਾ ਤਾਂ ਹੋਇਆ ਅੱਛਾ ਚੱਲ। ਹਾਂ ਬਈ ਹਾਂ ਹਾਂ ਤੂੰ ਵਿਆਹ ਤੋਂ ਪਹਿਲਾਂ ਹੀ ਗੱਲਾਂ ਕਰੀ ਜਾਂਦਾ ਓਏ ਚੱਲਦਾ ਅੱਛਾ ਅੱਛਾ
ਓਏ ਇਹ ਕਿਹੜਾ ਦਬਾਊ ਗੱਡਾ ਤੈਨੂੰ ਮੈਂ ਲੈ ਕੇ ਜਾਂਦਾ ਸੋਨੂ ਮੋਨੂ ਲਵੇ
ਕਰਕੇ ਉਹ ਯਾਰ
ਓ ਯਾਰ ਮੈਂ ਵੀ ਉਹਨਾਂ ਕੋਲ ਹੀ ਲੈ ਕੇ ਜਾਂਦਾ ਸੀ
ਸੋਨੂ ਆ
ਕੀ ਹਾਲ ਹੈ ਜੀ ਲਾਲਾ ਜੀ
ਸਤਿ ਸ਼੍ਰੀ ਅਕਾਲ ਬਾਈ
ਨੇ ਸੋਨੂ ਮੋਨੂ
ਕੀ ਹਾਲ ਹੈ ਜੀ ਸਤਿ ਸ੍ਰੀ ਅਕਾਲ ਜੀ
ਇਹਦੇ ਦੁੱਖ ਸੁਣਾ
ਲੌਂਗੋਵਾਲ।
ਸੁਣਾਓ ਜੀ ਦੁੱਖ ਸੁਣਾਓ ਜੀ ਕੀ ਹੈ ਜੀ ਗੱਡੀ ਆ ਦੇਖੋ ਵਧੀਆ ਆਪਣੇ ਲਵੇ ਟੌਪ ਮਾਡਲ ਜੈਗੁਆਰ ਖੜੀ ਹੈ ਜੀ 15
ਬਾਈ ਵਿਆਹ ਵਾਸਤੇ ਗੱਡੀ ਚਾਹੀਦੀ ਹੈ ਵਧੀਆ
ਆਹ ਦੇ ਲੈ ਉੱਥੇ ਖੜ ਕੇ ਫੋਟੋ ਕਰਾ ਲਈ
ਮਾਡਲ ਸਨਰੂਫ ਵੀ ਹੈਗਾ ਤੁਸੀਂ ਦੋਨੇ ਮੀਆਂ ਬੀਬੀ ਜਿੰਨੀਆਂ ਮਰਜ਼ੀ ਵਿੱਚ ਦੀ ਕੱਢ ਕੇ ਫੋਟੋ ਖਿਚਾਈ ਚੱਲਿਓ ਦੂਜੇ ਬਰਾਤੀਆਂ ਵਾਸਤੇ ਬਈ ਆ ਦੇਖੋ ਆਪਣੇ ਲਵੇ ਨੋਵਾ ਕ੍ਰਿਸਟਾ ਹੈਗੀਆਂ ਨੇ ਆਰਟੀਗਾ ਹੈਗੀਆਂ ਨੇ ਬਲੈਨੋ ਹੈਗੀਆਂ ਨੇ ਜਿਹੇ ਜਿਹੀਆਂ
ਠੀਕ ਹੈ। ਦੂਜੇ ਬਰਾਤੀਆਂ ਵਾਸਤੇ ਵੀ ਚਾਹੀਦੀਆਂ ਨੇ ਗੱਡੀਆਂ ਸਾਡੇ ਪ੍ਰਾਹੁਣੇ ਵਾਸਤੇ ਕਾਲੀ ਸਕਾਰਪੀਓ ਚਾਹੀਦੀ ਹੈ, ਮਿਲ ਜੂਗੀ
ਹਾਂ ਪਰੌਣਿਆਂ ਵਾਸਤੇ ਕਾਲੀ ਸਕਾਰਪੀਓ ਦੇ ਦਾਂਗੇ ਜੀ
ਮੈਂ ਇਹਨਾਂ ਤੋਂ ਐਂ ਪੁੱਛ ਵੀ 5-7 ਦਿਨ ਗੱਡੀ ਰੱਖਣੀ ਹੋਵੇ ਵੀ
ਤਾਂ ਯਾਰ 10 ਦਿਨਾਂ ਬਾਅਦ ਤੇ ਬਾਅਦ ਚ ਵਿਆਹ ਤੋਂ ਵੀ ਗੱਡੀ ਚਾਹੀਦੀ ਆ
ਜਿੰਨੇ ਮਰਜ਼ੀ ਦਿਨ ਬਈ ਰੱਖ ਹਾਂਜੀ, ਹਾਂ, ਡਰਾਈਵਰ।
ਬਾਈ ਡਰਾਈਵਰ ਆਪ ਹੀ ਭੇਜ ਦੇਗਾ ਹੋਰ ਕਿਸੇ ਨੂੰ ਚਾਹੀਦੀ ਆ ਹੁਣ ਬਾਈ ਕਿੱਥੇ ਹੁਣ ਕੋਈ ਐਡਰੈਸ ਬੋਲ ਦੇ ਇੱਕ ਵਾਰੀ
ਲੌਂਗੋਵਾਲ ਜੈਨ ਮੰਦਿਰ ਦੇ ਸਾਹਮਣੇ ਜ਼ਿਲ੍ਹਾ ਸੰਗਰੂਰ ਸੋਨੂ ਮੋਨੂ ਦੀ ਦੁਕਾਨ ਜੀ।
ਬਾਕੀ ਦੇ ਵੀਰੇ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋਗੇ ਚਲ ਵੇ ਲਾਲਾ ਚੱਲੀਏ ਆ ਜਾ ਬਾਈ ਕੰਮ ਕਰਾਓ ਹੁਣ ਵਿਆਹ ਦਾ ਜਾ ਕੇ ਕੜਾਹੀ ਚੜੂਗੀ ਪਰਸੋਂ ਨੂੰ ਆਪਣੇ।
ਚੱਲ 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 ਚੱਲੀਏ।